I'm baby. ਅੱਜ ਹਲਕਾ ạtari ਵੱਲੋਂ ਸਤਾ ਪਰਵਰਤਨ ਰੈਲੀ ਮਿਸ਼ਨ 227 ਦੇ ਤਹਿਤ ਹਲਕਾ ạtari ਦੇ ਵੱਲੋਂ ਰੈਲੀ ਕੀਤੀ ਜਾ ਰਹੀ ਆ ਅੱਜ ਦੀ ਰੈਲੀ 227 ਦੇ ਵਿੱਚ ਹਲਕਾ ạtari ਤੋਂ ਐਮਐਲਏ ਬਰਾਉਂ ਦੀ ਸ਼ੁਰੂਆਤ ਕੀਤੀ ਜਾ ਰਹੀ ਆ ਅੱਜ ਦੀ ਸ਼ੁਰੂਆਤ ਸਾਰਿਆਂ ਦੇ ਸਹਿਯੋਗ ਨਾਲ ਜਿਸ ਵੀ ਇਨਸਾਨ ਤੇ ਹੱਥ ਰੱਖਿਆ ਜਾਊਗਾ ਬਸਪਾ ਅੰਬੇਡਕਰ ਪਾਰਟੀਆਂ ਨੂੰ ਐਮਐਲਏ ਬਣਾਵੇ ਇਸ ਸਮਾਂ 2027 ਦੇ ਵਿੱਚ ਦੱਸਾਂਗੇ ਵੀ ਕੱਲੇ ਲੜਨੀ ਆ ਕਿ ਕਿਸੇ ਨਾਲ ਸਮਝੌਤਾ ਯੂਥ ਨੂੰ ਕੀ ਮੈਸੇਜ ਹੈ ਜੀ ਮੇਰੀ ਯੂਥ ਨੂੰ ਮੈਸੇਜ ਆ ਵੀ ਆਪਾਂ ਬਹੁਤ ਵੱਡੀ ਗਿਣਤੀ ਵਾਲੇ ਲੋਕ ਆ 77 ਸਾਲ ਇਨ੍ਹਾਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਾਂ ਬੇਰੋਜ਼ਗਾਰੀ ਨੂੰ ਹਾਸਲ ਕੀਤਾ ਪਰ ਬਸਪਾ ਅੰਬੇਡਕਰ ਪਾਰਟੀ ਦੀ ਸਰਕਾਰ ਬਣਾਈਏ ਨੌਜਵਾਨਾਂ ਲਈ ਰੋਜ਼ਗਾਰ ਪਤਾ ਕਮ ਵਾਲਾ ਹਮਲਾ ਇੱਕ ਦੇਸ਼ ਦੇ ਹਰ ਨਾਗਰਿਕ ਨੂੰ ਤਹਿਲੋਣ ਵਾਲਾ ਹਮਲਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਬੇਨਤੀ ਕਰਦਾ ਇਹਦਾ ਜਵਾਬ ਜਲਦ ਹੀ ਪਾਕਿਸਤਾਨ ਨੂੰ ਦੇਣਾ ਚਾਹੀਦਾ ਹੈ